ਯੂਟੀ ਚੰਡੀਗੜ੍ਹ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਡੈਪੂਟੇਸ਼ਨ ਕੋਟੇ ਦੇ ਉੱਤੇ ਇੱਕ ਸਾਜ਼ਿਸ਼ ਦੇ ਤਹਿਤ ਕੈਂਚੀ ਫਿਰਨ ਦਾ ਮੁੱਦਾ ਅੱਜ ਗਵਰਨਰ ਕਟਾਰੀਆ ਦੇ ਕੋਲ ਪੁੱਜਾ। ਜੁਆਇੰਟ ਟੀਚਰਜ਼ ਐਸੋਸੀਏਸ਼ਨ ਨੇ ਪੰਜਾਬ ਤੇ ਹਰਿਆਣਾ ਦੇ ਡੈਪੂਟੇਸ਼ਨ ਕੋਟੇ ਨੂੰ ਮਲੀਆਮੇਟ ਕਰਨ ਦਾ ਚਿੱਠਾ ਗਵਰਨਰ ਦੇ ਮੂਹਰੇ ਜਿਹੜਾ ਖੋਲ੍ਹਿਆ। ਵਫਦ ਨੇ ਯੂਟੀ ਪ੍ਰਸ਼ਾਸਨ ਦੇ ਵੱਲੋਂ ਨਵੇਂ ਬਣਾਏ ਜਾ ਰਹੇ ਭਰਤੀ ਨਿਯਮਾਂ ਦੇ ਵਿੱਚੋਂ ਪੰਜਾਬ ਤੇ ਹਰਿਆਣਾ ਨੂੰ ਬਾਹਰ ਕਰਨ ਦਾ ਵੀ ਮੁੱਦਾ ਜੋ ਹੈ ਗਵਰਨਰ ਦੇ ਧਿਆਨ ਦੇ ਵਿੱਚ ਲਿਆਂਦਾ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਅੱਜ ਗਵਰਨਰ ਦੇ ਕੋਲ ਚੰਡੀਗੜ੍ਹ ਦੇ ਵਿੱਚੋਂ ਜੋ ਪੰਜਾਬ ਦੇ ਹੱਕ ਖੋਹਣ ਦਾ ਮੁੱਦਾ ਹੈ ਉਹ ਪਹੁੰਚਿਆ, ਇਸ ਤੇ ਕੀ ਆਖੋਗੇ?
ਬਿਲਕੁਲ, ਇਹ ਬੜਾ ਗੰਭੀਰ ਮੁੱਦਾ ਹੈ ਔਰ ਪੰਜਾਬ ਨਾਲ ਸਿੱਧੇ ਤੌਰ ਤੇ ਜੁੜਿਆ। ਦਰਅਸਲ ਪਿਛਲੇ ਸਮੇਂ ਤੋਂ ਯੂਟੀ ਚੰਡੀਗੜ੍ਹ ਪ੍ਰਸ਼ਾਸਨ ਵਿੱਚ ਪੰਜਾਬ ਦਾ ਤੇ ਹਰਿਆਣੇ ਦਾ ਜਿਹੜਾ ਡੈਪੂਟੇਸ਼ਨ ਕੋਟਾ, ਉਹਨੂੰ ਲਗਾਤਾਰ ਖੋਰਾ ਲਾਇਆ ਜਾ ਰਿਹਾ ਔਰ ਅੱਜ ਇਸ ਸਟੇਜ ਤੇ ਡੈਪੂਟੇਸ਼ਨ ਕੋਟਾ ਪੁੱਜ ਗਿਆ ਵੀ ਪੰਜਾਬ ਦਾ 60% ਜਿਹੜਾ ਡੈਪੂਟੇਸ਼ਨ ਕੋਟਾ ਸੀ, ਉਹ 1.5-2% ਤੇ ਆ ਡਿੱਗਾ ਆ।
ਹੂੰ
ਔਰ ਇਸੇ ਸੰਬੰਧ ਵਿੱਚ ਜੁਆਇੰਟ ਟੀਚਰ ਐਸੋਸੀਏਸ਼ਨ, ਜਿਹਨੂੰ GTA ਵੀ ਕਿਹਾ ਜਾਂਦਾ, ਇਹ ਪੰਜਾਬ ਤੇ ਹਰਿਆਣੇ ਦੇ ਜਿਹੜੇ ਟੀਚਰ ਨੇ ਡੈਪੂਟੇਸ਼ਨ ਤੇ ਗਏ ਚੰਡੀਗੜ੍ਹ, ਉਹਨਾਂ ਦੇ ਆਧਾਰਿਤ ਇੱਕ ਫਰੰਟ ਬਣਿਆ।
ਹੂੰ
ਉਹਨਾਂ ਦੀ ਲੀਡਰਸ਼ਿਪ ਜਿਹੜੀ ਹੈ ਰਣਬੀਰ ਕੁਮਾਰ, ਰਮੇਸ਼ ਚੰਦਰ ਸ਼ਰਮਾ, ਅਰਵਿੰਦ ਰਾਣਾ ਤੇ ਅਜੇ ਸ਼ਰਮਾ, ਉਹਨਾਂ ਨੇ ਅੱਜ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਸਾਹਿਬ ਨਾਲ ਮੀਟਿੰਗ ਕੀਤੀ ਹੈ, ਇੱਕ ਮੈਮੋਰੰਡਮ ਦਿੱਤਾ ਹੈ ਔਰ ਇਸ ਮੈਮੋਰੰਡਮ ਰਾਹੀਂ ਉਹਨਾਂ ਨੇ ਕਟਾਰੀਆ ਸਾਹਿਬ ਦੇ ਸਾਹਮਣੇ ਬਹੁਤ ਵੱਡੇ ਖੁਲਾਸੇ ਕੀਤੇ ਨੇ, ਜਿਹਦੇ ਵਿੱਚ ਦੱਸਿਆ ਗਿਆ ਵੀ ਯੂਟੀ ਪ੍ਰਸ਼ਾਸਨ ਪਿਛਲੇ ਸਮੇਂ ਤੋਂ ਨਵੇਂ ਭਰਤੀ ਰੂਲ ਬਣਾ ਰਿਹਾ, ਕਿਉਂਕਿ ਨਵੇਂ ਭਰਤੀ ਰੂਲ ਕੇਂਦਰੀ ਪੇ ਸਕੇਲ ਜਿਹੜੇ ਲਾਗੂ ਕਰਤੇ ਨੇ ਯੂਟੀ ਉੱਪਰ, ਪੰਜਾਬ ਦੇ ਪੇ ਸਕੇਲ ਖਤਮ ਕਰਕੇ ਉਹਨਾਂ ਨੂੰ ਆਧਾਰ ਬਣਾ ਕੇ ਜਿਹੜੇ ਆ ਨਿਯਮ ਬਣਾਏ ਜਾ ਰਹੇ ਨੇ।
ਹੂੰ
ਔਰ ਇਹਨਾਂ ਭਰਤੀ ਰੂਲਾਂ ਵਿੱਚ ਇੱਕ ਬਹੁਤ ਵੱਡੇ ਪੱਧਰ ਤੇ ਪੰਜਾਬ ਤੇ ਹਰਿਆਣੇ ਨੂੰ ਚੰਡੀਗੜ੍ਹ ਵਿੱਚੋਂ ਪੂਰੀ ਤਰ੍ਹਾਂ ਬਾਹਰ ਕਰਨ ਲਈ, ਨਿਕਾਲਾ ਦੇਣ ਲਈ ਇੱਕ ਸਾਜ਼ਿਸ਼ ਤਹਿਤ ਜਿਹੜੇ ਰੂਲਾਂ ਵਿੱਚੋਂ ਹਰਿਆਣਾ ਤੇ ਪੰਜਾਬ ਸ਼ਬਦ ਜਿਹੜੇ ਉਹ ਡਿਲੀਟ ਕੀਤੇ ਜਾ ਰਹੇ ਨੇ। ਦਰਅਸਲ ਪਹਿਲੋਂ ਜਿਹੜੇ ਭਰਤੀ ਰੂਲ ਬਣਦੇ ਸੀ ਯੂਟੀ ਪ੍ਰਸ਼ਾਸਨ ਵਿੱਚ, ਉਹਦੇ ਵਿੱਚ ਲਿਖਿਆ ਜਾਂਦਾ ਸੀ ਵੀ ਇੰਨੇ ਫੀਸਦ ਜਿਹੜਾ ਡੈਪੂਟੇਸ਼ਨ ਕੋਟਾ ਭਰਿਆ ਜਾਊਗਾ ਪੰਜਾਬ ਤੇ ਹਰਿਆਣਾ ਸੂਬਿਆਂ ਵਿੱਚੋਂ।
ਹੂੰ
ਪਰ ਹੁਣ ਇਹ ਨਵੇਂ ਜਿਹੜੇ ਭਰਤੀ ਰੂਲ ਬਣਾਏ ਜਾ ਰਹੇ ਆ, ਇਹਨਾਂ ਵਿੱਚੋਂ ਪੰਜਾਬ ਤੇ ਹਰਿਆਣਾ ਨੂੰ ਪੂਰੀ ਤਰ੍ਹਾਂ ਡਿਲੀਟ ਕਰਕੇ ਕਹਿ ਦਿੱਤਾ ਵੀ ਡੈਪੂਟੇਸ਼ਨ ਕੋਟਾ ਜਿਹੜਾ ਹੈ ਅਦਰ ਸਟੇਟਸ ਤੇ ਯੂਟੀ ਲਿਖਤਾ। ਭਾਵ ਹੁਣ ਜਿਹੜੇ ਡੈਪੂਟੇਸ਼ਨ ਤੇ ਮੁਲਾਜ਼ਮ ਜਾਂ ਅਧਿਕਾਰੀ ਆਉਣਗੇ, ਉਹ ਪੰਜਾਬ ਤੇ ਹਰਿਆਣਾ ਤੋਂ ਇਲਾਵਾ ਦੇਸ਼ ਦੇ ਕਿਸੇ ਵੀ ਸੂਬੇ ਚੋਂ ਕਿਸੇ ਵੀ ਯੂਟੀ ਚੋਂ ਆ ਸਕਦੇ ਨੇ, ਜਿੱਥੋਂ ਤੋਂ ਬੜਾ ਸਪਸ਼ਟ ਹੈ ਵੀ ਚੰਡੀਗੜ੍ਹ ਵਿੱਚੋਂ ਪੰਜਾਬ ਤੇ ਹਰਿਆਣਾ ਦਾ ਜਿਹੜਾ 60 ਤੇ 40% ਕੋਟਾ ਹੈ, ਉਹਨੂੰ ਖਤਮ ਕਰਕੇ ਸਾਰਾ ਕੋਟਾ ਜਿਹੜਾ ਦੇਸ਼ ਦੇ ਸਾਰੇ ਸੂਬਿਆਂ ਦੇ ਮੁਲਾਜ਼ਮਾਂ ਅਧਿਕਾਰੀਆਂ ਵਿੱਚ ਵੰਡਿਆ ਜਾ ਰਿਹਾ।
ਜੀ।
ਸੋ ਇਹਨੂੰ ਲੈ ਕੇ ਪਿਛਲੇ ਸਮੇਂ ਭਾਵੇਂ ਪੰਜਾਬ ਸਰਕਾਰ ਨੇ ਵੀ ਇਸ ਸੰਬੰਧ ਵਿੱਚ ਪੱਤਰ ਲਿਖਿਆ ਸੀ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਨੂੰ, ਪਰ ਜੋ ਜਾਣਕਾਰੀ ਮਿਲੀ ਆ ਅੰਦਰ ਖਾਤੇ ਯੂਟੀ ਪ੍ਰਸ਼ਾਸਨ ਇਹ ਰੂਲਾਂ ਨੂੰ ਅੰਤਮ ਰੂਪ ਦੇ ਰਿਹਾ। ਸੋ ਅੱਜ ਜੁਆਇੰਟ ਟੀਚਰ ਐਸੋਸੀਏਸ਼ਨ ਦੇ ਵਫਦ ਨੇ, ਲੀਡਰਸ਼ਿਪ ਨੇ ਇਹ ਮਾਮਲਾ ਜਿਹੜਾ ਆ ਉਹ ਗਵਰਨਰ ਸਾਹਿਬ ਦੇ ਧਿਆਨ ਵਿੱਚ ਲਿਆਂਦਾ। ਉਹ ਇਹ ਗੱਲ ਕਹੀ ਹੈ ਵੀ ਪੰਜਾਬ ਤੇ ਹਰਿਆਣਾ ਦੇ ਜਿਹੜੇ ਹਿੱਤ ਨੇ ਡੈਪੂਟੇਸ਼ਨ ਕੋਟੇ ਤੇ, ਉਹਨਾਂ ਨੂੰ ਜਿਹੜਾ ਆ ਇਨ ਵਿਊ ਰੱਖ ਕੇ ਹੀ ਭਰਤੀ ਨਿਯਮ ਜਿਹੜੇ ਬਣਾਏ ਜਾਣ।
ਜੀ।
ਇੱਥੇ ਇਹ ਵੀ ਜ਼ਿਕਰ ਕੀਤਾ ਗਿਆ ਵਫਦ ਵੱਲੋਂ ਵੀ ਜਿਹੜੇ ਚੀਫ ਇੰਜੀਨੀਅਰ ਪੰਜਾਬ ਕੇਡਰ ਦੇ ਕਾਰਪੋਰੇਸ਼ਨ ਚ ਨੇ NP Sharma, ਉਹਨਾਂ ਨੂੰ ਵਾਪਸ ਭੇਜਣ ਤੋਂ ਬਾਅਦ ਜਿਹੜੀ ਨਵੇਂ ਚੀਫ ਇੰਜੀਨੀਅਰ ਦੀ ਇੱਥੇ ਨਿਯੁਕਤੀ ਕਰਨ ਲਈ ਉਹਦੇ ਲਈ ਜਿਹੜਾ ਲੈਟਰ ਕੱਢਿਆ ਗਿਆ, ਉਹਦੇ ਵਿੱਚ ਵੀ ਇਹੀ ਕਿਹਾ ਗਿਆ ਵੀ ਕਿਸੇ ਵੀ ਸਟੇਟ ਤੋਂ ਕੋਈ ਇੰਜੀਨੀਅਰ ਅਪਲਾਈ ਕਰ ਸਕਦਾ ਡੈਪੂਟੇਸ਼ਨ ਤੇ ਇਹ ਪੋਸਟ ਭਰਨ ਲਈ, ਪੰਜਾਬ ਤੇ ਹਰਿਆਣੇ ਦੀ ਥਾਂ ਤੇ ਅਦਰ ਸਟੇਟ ਸਾਰੇ ਲਿਖਦੇ ਆ।
ਹੂੰ ਹੂੰ
ਸੋ ਉਹਨੂੰ ਲੈ ਕੇ ਮੁੱਦਾ ਇਹ ਬੜਾ ਭਖਿਆ ਪਿਆ ਹੈ। ਔਰ ਇਸ ਤੋਂ ਇਲਾਵਾ ਇਸ ਵਫਦ ਨੇ ਮੰਗ ਕੀਤੀ ਹੈ ਵੀ ਯੂਟੀ ਚੰਡੀਗੜ੍ਹ ਵਿੱਚ ਪੰਜਾਬ ਤੇ ਹਰਿਆਣੇ ਦੇ ਡੈਪੂਟੇਸ਼ਨ ਕੋਟੇ ਨਾਲ ਸੰਬੰਧਿਤ ਮੁਲਾਜ਼ਮਾਂ ਤੇ ਅਧਿਕਾਰੀਆਂ ਦੀਆਂ ਅਸਾਮੀਆਂ ਜਿਹੜੀਆਂ ਨੇ ਤੁਰੰਤ ਭਰੀਆਂ ਜਾਣ।
ਜੀ।
ਜੋ ਜਾਣਕਾਰੀ ਮਿਲੀ ਹੈ, ਲੰਬੇ ਸਮੇਂ ਤੋਂ ਪੰਜਾਬ ਦੇ ਡੈਪੂਟੇਸ਼ਨ ਤੇ ਹਰਿਆਣੇ ਦੇ ਡੈਪੂਟੇਸ਼ਨ ਕੋਟੇ ਨਾਲ ਸੰਬੰਧਿਤ ਅਸਾਮੀਆਂ ਖਾਲੀ ਚੱਲੀਆਂ ਆ ਰਹੀਆਂ ਨੇ, ਔਰ ਜਦੋਂ ਇਹ ਲੰਬਾ ਸਮਾਂ ਖਾਲੀ ਰਹਿੰਦੀਆਂ ਨੇ ਤੇ ਫਿਰ ਯੂਟੀ ਪ੍ਰਸ਼ਾਸਨ ਆਪਣੇ ਪੱਧਰ ਤੇ ਯੂਟੀ ਕੇਡਰ ਵਿੱਚੋਂ ਇਹ ਅਸਾਮੀਆਂ ਭਰ ਕੇ ਤੇ ਇਹਨਾਂ ਦੋਨਾਂ ਸਟੇਟਾਂ ਦੇ ਜਿਹੜੇ ਡੈਪੂਟੇਸ਼ਨ ਕੋਟੇ ਆ ਉਹਨਾਂ ਨੂੰ ਖੋਰਾ ਲਾਉਣ ਦਾ ਯਤਨ ਕਰਦਾ।
ਜੀ।
ਇਸੇ ਤਰ੍ਹਾਂ ਇਸ ਵਫਦ ਦੀਆਂ ਕੁਝ ਆਪਣੀਆਂ ਲੋਕਲ ਮੰਗਾਂ ਵਿੱਚ ਸੀ, ਜਿਹਦੇ ਵਿੱਚ ਸਮਗਰਾ ਸਿੱਖਿਆ ਅਧੀਨ ਕੰਮ ਕਰਦੇ 1300 ਟੀਚਰਾਂ ਨੂੰ ਡੀਏ ਦਾ 2 ਸਾਲ ਦਾ ਏਰੀਅਰ ਦੇਣ ਦੀ ਮੰਗ ਕੀਤੀ ਗਈ। ਇਸੇ ਤਰ੍ਹਾਂ ਟੀਚਰਾਂ ਦੀਆਂ ਪ੍ਰਮੋਸ਼ਨਾਂ ਜਿਹੜੀਆਂ 1.5 ਸਾਲ ਤੋਂ ਪੈਂਡਿੰਗ ਨੇ ਉਹ ਤੁਰੰਤ ਕਰਨ ਦੀ ਮੰਗ ਵੀ ਕੀਤੀ ਸੀ। ਔਰ ਇੱਕ ਹੋਰ ਮੰਗ ਕੀਤੀ ਸੀ ਵੀ ਹੈੱਡਮਾਸਟਰ ਤੋਂ ਪ੍ਰਿੰਸੀਪਲਾਂ ਦੀਆਂ ਪ੍ਰਮੋਸ਼ਨਾਂ ਲਈ 11% ਜਿਹੜਾ ਪ੍ਰਮੋਸ਼ਨ ਕੋਟਾ ਉਹਨੂੰ ਆਧਾਰ ਬਣਾ ਕੇ ਹੈੱਡਮਾਸਟਰਾਂ ਦੀਆਂ ਪ੍ਰਮੋਸ਼ਨਾਂ ਕੀਤੀਆਂ ਜਾਣ।
ਜੀ। ਤਰਲੋਚਨ ਜੀ, ਇਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਨਹੀਂ ਬਣਦੀ ਕਿ ਆਪਣੇ ਹੱਕਾਂ ਦੀ ਰਾਖੀ ਕੀਤੀ ਜਾਵੇ, ਪ੍ਰੋਟੈਕਟ ਕੀਤਾ ਜਾਵੇ?
ਦੇਖੋ, ਪਿਛਲੇ ਲੰਬੇ ਸਮੇਂ ਤੋਂ ਜਿੱਥੇ ਰਣਬੀਰ ਕੁਮਾਰ ਜਿਹੜੇ ਜੁਆਇੰਟ ਟੀਚਰ ਐਸੋਸੀਏਸ਼ਨ ਦੇ ਲੀਡਰ ਨੇ ਉਹ ਯਤਨਸ਼ੀਲ ਨੇ, ਉਹ ਦੂਸਰੇ ਪਾਸੇ ਦਾ summer news ਚੈਨਲ ਵੀ ਲਗਾਤਾਰ ਚੰਡੀਗੜ੍ਹ ਵਿੱਚੋਂ ਪੰਜਾਬ ਤੇ ਪੰਜਾਬੀਅਤ ਨੂੰ ਖਤਮ ਕਰਨ ਦਾ ਜਿਹੜਾ ਮੁੱਦਾ ਉਠਾਉਂਦਾ ਆ ਰਿਹਾ ਹੈ। ਔਰ ਇਹਦੇ ਬਾਵਜੂਦ ਜਿਵੇਂ ਤੁਸੀਂ ਕਿਹਾ ਵੀ ਪੰਜਾਬ ਸਰਕਾਰ ਦੀ ਡਿਊਟੀ ਬਣਦੀ ਹੈ, ਪਿਛਲੇ ਲੰਬੇ ਸਮੇਂ ਤੋਂ ਜਦੋਂ ਡੈਪੂਟੇਸ਼ਨ ਕੋਟੇ ਤੇ ਖੋਰਾ ਲੱਗਦਾ ਆ ਰਿਹਾ, ਜਿਹੜਾ 60% ਡੈਪੂਟੇਸ਼ਨ ਕੋਟਾ ਸੀ ਉਹ ਖੋਰ ਖੋਰ ਕੇ ਹੁਣ ਕੇਵਲ 2% ਰਹਿ ਗਿਆ। ਉਹ ਸਵਾਲ ਇਹ ਪੈਦਾ ਹੁੰਦਾ ਵੀ 28 ਪੰਜਾਬੀ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਲਈ ਵਸਾਇਆ ਸੀ। ਚੰਡੀਗੜ੍ਹ ਵੀ 1 ਨਵੰਬਰ 1966 ਤੋਂ ਖੋਹ ਲਿਆ ਪੰਜਾਬ ਤੋਂ, ਰਾਜਧਾਨੀ ਬਣਾਉਣ ਦੀ ਥਾਂ ਤੇ ਯੂਟੀ ਬਣਾਤਾ ਚੰਡੀਗੜ੍ਹ ਨੂੰ। ਇਸ ਦੇ ਨਾਲ ਹੀ ਪੰਜਾਬੀਆਂ ਦੀ ਮਾਂ ਬੋਲੀ ਪੰਜਾਬੀ ਵੀ ਖੋਹ ਲਈ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਹੈ। ਔਰ ਹੁਣ ਇਸ ਮਾਮਲੇ ਵਿੱਚ ਡੈਪੂਟੇਸ਼ਨ ਕੋਟੇ ਨੂੰ ਵੀ ਖੋਹਿਆ ਜਾ ਰਿਹਾ। ਇਸ ਲਈ ਪੰਜਾਬ ਸਰਕਾਰ ਨੂੰ ਹੋਰ ਯਤਨ ਕਰਨੇ ਚਾਹੀਦੇ ਨੇ, ਖਾਸ ਕਰਕੇ ਪੰਜਾਬ ਦੀ ਜਿਹੜੀ ਬਿਊਰੋਕ੍ਰੇਸੀ ਆ, ਪੰਜਾਬ ਦੇ ਮੁੱਖ ਸਕੱਤਰ ਜਿਹੜੇ ਨੇ ਉਹਨਾਂ ਨੂੰ ਚੰਡੀਗੜ੍ਹ ਪ੍ਰਸ਼ਾਸਨ ਤੇ ਜੋ ਵਾਪਰ ਰਿਹਾ ਪੰਜਾਬ ਨੂੰ ਨਿਕਾਲਾ ਦੇਣ ਬਾਰੇ ਇਹ ਸਾਰੇ ਤੇ ਖਿਆਲ ਰੱਖਣਾ ਚਾਹੀਦਾ ਹੈ। ਔਰ ਪੰਜਾਬ ਦੇ ਜਿਹੜੇ ਹਿੱਤਾਂ ਦੇ ਮੁੱਦੇ ਨੇ ਇਹਨਾਂ ਉੱਪਰ ਨਿਰੰਤਰ ਸਰਕਾਰ ਨੂੰ ਵੀ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਕਮੇਟੀ, ਕੋਈ ਯੂਟੀ ਪ੍ਰਸ਼ਾਸਨ ਉੱਪਰ ਕਾਂਖ ਰੱਖਣ ਲਈ ਕੋਈ ਨੀਤੀ ਬਣਾਈ ਜਾਵੇ। ਪਰ ਫਿਲਹਾਲ ਇਹ ਕਿਹਾ ਜਾ ਸਕਦਾ ਹੈ ਵੀ ਯੂਟੀ ਪ੍ਰਸ਼ਾਸਨ ਆਪਣੇ ਪੱਧਰ ਤੇ ਚੰਡੀਗੜ੍ਹ ਵਿੱਚੋਂ ਪੰਜਾਬ ਦੇ ਡੈਪੂਟੇਸ਼ਨ ਕੋਟੇ ਨੂੰ ਖਤਮ ਕਰਨ ਲਈ ਨਵੇਂ ਭਰਤੀ ਰੂਲ ਜਿਹੜੇ ਬਣਾ ਰਿਹਾ, ਉਹਨੂੰ ਰੋਕਣ ਲਈ ਵੱਡੇ ਯਤਨਾਂ ਦੀ ਲੋੜ ਹੈ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ।